ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਤਨਸਰੀ ਬਾਣੀ ਭਗਤ ਕਬੀਰ ਜੀ ਕੀ ਏਕ ਓਮਕਾਰ ਸਤਿਗੁਰ ਪ੍ਰਸਾਦ ਸਨਕ ਸੁਨੰਦ ਮਹੇਸ ਸਮਾਨ ਸੇਖ ਨਾਲ ਤੇਰੋ ਮਰਮ ਨਾ ਜਾਣਾ ਸਤਿ ਸੰਨੰਦ ਮਹੇਸ ਸੁਮਾਨਾ ਸੇਖਨਾਗ ਤੇਰੋ ਮਰਮ ਨਾ ਜਨਾ ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾ ਮਾਨਾ ਸਰਗਰਣ ਸਮਾਨਾ ਸੁਰਪਤ ਨਰਪਤ ਨਹੀਂ ਗੁਣ ਜਾਨਾ ਚਾਰ ਬੇਦ ਅਰ ਸਿਮਰਤ ਪੁਰਾਨਾ ਕਮਲਾ ਪਤ ਕਵਲਾ ਨਹੀਂ ਜਾਨਾ ਕਹੇ ਕਬੀਰ ਸੋ ਪਰ ਮੈਂ ਨਹੀਂ ਪਗ ਲਗ ਰਾਮ ਰਹਿ ਸਨ ਨਹੀਂ ਕਹੇ ਕਬੀਰ ਸੋ ਪਰ ਮੈਂ ਨਹੀਂ ਅਗ ਲੱਗ ਰਾਮ ਰਹਿ ਸਰਨਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ